ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਆਪਾਂ ਸੰਤਾਲੀ ਨੰਬਰ ਜਿਹੜਾ ਟੈਸਟ ਪਾਇਆ, ਉਹਦਾ ਗਣਿਤ ਵਾਲਾ ਪੋਰਸ਼ਨ ਦਾ ਸੋਲੂਸ਼ਨ ਆ, ਉਹ ਕਰਨ ਲੱਗੇ ਆ। ਤਾਂ ਧਿਆਨ ਦੇ ਨਾਲ ਦੇਖੋ ਬੇਟਾ, ਕਹਿੰਦਾ ਸਮਕੋਣ ਦਾ ਇੱਕ ਤਿਹਾਈ ਹੁੰਦਾ ਹੈ। ਤਾਂ ਸਮਕੋਣ ਦਾ ਬੇਟਾ ਇੱਕ ਤਿਹਾਈ ਕੀ ਹੁੰਦਾ ਹੈ? ਵੀ ਨੱਬੇ ਸਮਕੋਣ ਸਾ ਪਹਿਲਾਂ ਸਾਨੂੰ ਪਤਾ ਹੋਣਾ ਚਾਹੀਦਾ ਕਿੰਨੇ ਡਿਗਰੀ ਦਾ ਹੈਗਾ। ਤਾਂ ਨੱਬੇ ਦਾ ਇੱਕ, ਨੱਬੇ ਦਾ ਕੀ ਹੁੰਦੀ ਗੁਣਾ ਦਾ ਇੱਕ ਤਿਹਾਈ, ਇੱਕ ਤਿਹਾਈ ਮਤਲਬ ਇੱਕ ਬਟਾ ਤਿੰਨ। ਤਾਂ ਇਹਦੇ ਨਾਲ ਆਪਾਂ ਇਹਨੂੰ ਕੱਟ ਦਾਂਗੇ, ਤਿੰਨ ਤੀਏ ਨੌਂ, ਜ਼ੀਰੋ ਦੀ ਜ਼ੀਰੋ, ਤੀਹ ਡਿਗਰੀ। ਸਮਕੋਣ ਦਾ ਇੱਕ ਤਿਹਾਈ ਕਿੰਨੇ ਡਿਗਰੀ ਆ ਗਿਆ? ਤੀਹ ਡਿਗਰੀ। ਤਾਂ ਬੇਟਾ ਤੀਜੀ ਆਪਸ਼ਨ ਹੈ ਜਿਹੜੀ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਠੀਕ ਹੈ ਬੇਟਾ, ਅੱਗੇ ਆ ਗਿਆ ਬੇਟਾ, ਵਰਗ ਦਾ ਘੇਰਾ ਸੋਲਾਂ ਮੀਟਰ ਹੈ, ਇਸ ਦੀ ਭੁਜਾ ਹੋਵੇਗੀ। ਤਾਂ ਵਰਗ ਦਾ ਘੇਰਾ ਸੋਲਾਂ ਮੀਟਰ ਹੈ ਬੇਟਾ। ਤਾਂ ਵਰਗ ਦਾ ਘੇਰਾ ਸੋਲਾਂ ਆ, ਇਹਦਾ ਮਤਲਬ ਵਰਗ ਦੇ ਘੇਰੇ ਦਾ ਸੂਤਰ ਕੀ ਹੁੰਦਾ? ਚਾਰ ਗੁਣਾ ਭੁਜਾ ਬਰਾਬਰ ਘੇਰਾ ਬੇਟਾ, ਚਾਰ ਗੁਣਾ ਭੁਜਾ ਬਰਾਬਰ ਘੇਰਾ, ਘੇਰੇ ਦਾ ਸੂਤਰ ਹੁੰਦਾ ਨਾ ਇਹ। ਠੀਕ ਹੈ, ਤਾਂ ਹੁਣ ਬੇਟਾ ਚਾਰ ਗੁਣਾ ਭੁਜਾ ਬਰਾਬਰ ਸੋਲਾਂ। ਠੀਕ ਹੈ, ਤਾਂ ਚਾਰ ਨੇ ਇਧਰਲੇ ਪਾਸੇ ਜਾ ਕੇ ਭਾਗ ਹੋ ਜਾਣਾ ਇਹਦੇ ਨਾਲ, ਠੀਕ ਹੈ, ਸੋਲਾਂ ਨਾਲ। ਤਾਂ ਚਾਰ ਚੌਕੇ ਸੋਲਾਂ, ਭੁਜਾ ਕਿੰਨੇ ਯੂਨਿਟ ਆ ਜੂਗੀ? ਚਾਰ ਯੂਨਿਟ, ਚਾਰ ਸੈਂਟੀਮੀਟਰ ਹੈ ਜਿਹੜਾ ਇਹਦਾ ਮੀਟਰ ਜਾਂ ਸੈਂਟੀਮੀਟਰ ਜਿਹਦੇ ਵਿੱਚ ਵੀ ਚੱਲਦੇ ਪਏ, ਉਹ ਸਾਡਾ ਯੂਨਿਟ ਉੱਤਰ ਆ ਜਾਊਗਾ। ਠੀਕ ਹੈ ਬੇਟਾ, ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤੇਈ। ਕਹਿੰਦਾ ਪਿਆ ਚਿੱਤਰ ਵਿੱਚ x ਦੀ ਕੀਮਤ ਪਤਾ ਕਰੋ। ਇਧਰਲਾ ਪਾਸਾ ਇੱਕ ਸੌ ਅਠਤਾਲੀ ਡਿਗਰੀ ਦਿੰਦਾ ਪਿਆ ਹੈ, ਠੀਕ ਹੈ, ਤੇ ਆਹ ਜਿਹੜਾ ਹੈਗਾ ਆਪਾਂ x ਦੀ ਕੀਮਤ ਪਤਾ ਕਰਨੀ ਹੈ, ਇਹ x degree ਹੈ। ਤਾਂ ਸਾਨੂੰ ਪਤਾ ਵੀ ਆਹ ਥੱਲੇ ਇੱਕ ਸਰਲ ਰੇਖਾ ਹੈਗੀ ਹੈ, ਸਰਲ ਰੇਖਾ ਦੇ ਉੱਤੇ ਕੋਣ ਇੱਕ ਸੌ ਅੱਸੀ ਡਿਗਰੀ ਦਾ ਬਣਦਾ ਹੈ, ਹਨਾ। ਇੱਕ ਸੌ ਅਠਤਾਲੀ ਦਾ ਆਹ ਨਿਕਲ ਗਿਆ ਤੇ ਇੱਕ ਸੌ ਅੱਸੀ ਚੋਂ ਇੱਕ ਸੌ ਅਠਤਾਲੀ ਘਟਾ ਦਾਂਗੇ ਤਾਂ ਉਹ ਸਾਡਾ ਜਿਹੜਾ ਹੈਗਾ ਆ x ਆ ਜਾਊਗਾ। ਜਾਂ ਸਾਨੂੰ ਪਤਾ ਹੈ x ਜਮਾ ਇੱਕ ਸੌ ਅਠਤਾਲੀ ਬਰਾਬਰ ਇੱਕ ਸੌ ਅੱਸੀ। ਆ ਦੇਖੋ ਬੇਟਾ, x ਜਮਾ ਇੱਕ ਸੌ ਅਠਤਾਲੀ ਬਰਾਬਰ ਇੱਕ ਸੌ ਅੱਸੀ ਬੇਟਾ। ਤਾਂ x ਬਰਾਬਰ ਇੱਕ ਸੌ ਅੱਸੀ ਘਟਾਓ ਇੱਕ ਸੌ ਅਠਤਾਲੀ ਤਾਂ ਬਰਾਬਰ ਬੱਤੀ ਡਿਗਰੀ ਉੱਤਰ ਆ ਜਾਣਾ ਸੀ। ਠੀਕ ਹੈ ਬੇਟਾ, ਤਾਂ ਆ ਦੇਖੋ ਤਾਂ ਬੇਟਾ ਬੱਤੀ ਡਿਗਰੀ ਸਾਡਾ ਉੱਤਰ ਆ ਗਿਆ। ਸੀ ਪਾਰਟ ਦੇ ਉੱਤੇ ਦੇਖੋ ਬੱਤੀ ਡਿਗਰੀ ਉੱਤਰ ਦਿੱਤਾ ਹੋਇਆ, ਇਸ ਕਰਕੇ ਬੇਟਾ ਅਸੀਂ ਸੀ ਪਾਰਟ ਨੂੰ ਤੀਜੇ ਨੂੰ ਟਿਕ ਕਰ ਦਵਾਂਗੇ। ਠੀਕ ਹੈ ਬੇਟਾ, ਅੱਗੇ ਬੇਟਾ ਆ ਗਿਆ ਸਵਾਲ ਨੰਬਰ ਚੌਵੀ। ਕਹਿੰਦਾ ਇੱਕ ਵਰਗ ਤੇ ਆਇਤ ਦਾ ਖੇਤਰਫਲ ਬਰਾਬਰ ਆ। ਠੀਕ ਹੈ, ਜੇਕਰ ਵਰਗ ਦਾ ਖੇਤਰਫਲ ਸੋਲਾਂ ਵਰਗ ਮੀਟਰ ਹੋਵੇ ਤੇ ਆਇਤ ਦੀ ਲੰਬਾਈ ਅੱਠ ਮੀਟਰ ਹੋਵੇ ਤਾਂ ਆਇਤ ਦੀ ਚੌੜਾਈ ਪਤਾ ਕਰੋ। ਤਾਂ ਬੇਟਾ ਇਹਦੇ ਵਿੱਚ ਕੀ ਹੈਗਾ? ਆਇਤ ਦਾ ਖੇਤਰਫਲ, ਆਇਤ ਦਾ ਖੇਤਰਫਲ ਬਰਾਬਰੇ ਲੰਬਾਈ ਗੁਣਾ ਚੌੜਾਈ ਹੁੰਦਾ ਹੈ। ਠੀਕ ਹੈ ਬੇਟਾ, ਤਾਂ ਵਰਗ ਦਾ ਤੇ ਆਇਤ ਦਾ ਖੇਤਰਫਲ ਬਰਾਬਰ ਹੈ। ਜੇ ਵਰਗ ਦਾ ਖੇਤਰਫਲ ਸੋਲਾਂ ਤਾਂ ਆਇਤ ਦਾ ਵੀ ਸੋਲਾਂ ਹੋ ਗਿਆ ਬੇਟਾ। ਸੋਲਾਂ ਬਰਾਬਰੇ ਲੰਬਾਈ ਕਿੰਨੀ ਦਿੱਤੀ ਹੋਈ ਹੈ? ਅੱਠ ਮੀਟਰ। ਅੱਠ ਗੁਣਾ ਚੌੜਾਈ ਪਤਾ ਕਰਨੀ ਹੈ ਬੇਟਾ ਆਪਾਂ, ਤਾਂ ਅੱਠ ਜਿਹੜਾ ਗੁਣਾ ਦੀ ਰਕਮ ਹੈ ਇੱਧਰ ਆ ਕੇ ਭਾਗ 'ਚ ਬਦਲ ਜਾਂਦੀ ਹੈ, ਆਪਾਂ ਪਹਿਲਾਂ ਗੱਲ ਕਰ ਚੁੱਕੇ ਹੋਏ ਹਾਂ ਬਰਾਬਰੇ ਦੇ। ਤੇ ਇਹਨੇ ਸੋਲਾਂ ਨਾਲ ਭਾਗ ਹੋ ਜਾਣਾ, ਇਹ ਕੱਟੇ ਜਾਣੇ, ਅੱਠ ਏਕਮ ਅੱਠ, ਅੱਠ ਦੂਣੀ ਸੋਲਾਂ, ਤੇ ਚੌੜਾਈ ਬਰਾਬਰੇ ਦੋ ਮੀਟਰ ਉੱਤਰ ਆ ਗਿਆ। ਠੀਕ ਹੈ ਬੇਟਾ, ਤਾਂ ਇਸ ਕਰਕੇ ਬੇਟਾ ਆਹ ਆਪਸ਼ਨ ਤਿੰਨ ਹੈ ਜਿਹੜੀ ਇਹ ਦੋ ਮੀਟਰ ਉੱਤਰ ਦਿੰਦਾ ਪਿਆ ਹੈ, ਤਾਂ ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਠੀਕ ਹੈ ਬੇਟਾ, ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪੱਚੀ। ਕਹਿੰਦਾ ਵਰਗ ਦਾ ਘੇਰਾ ਚੁਰਾਸੀ ਸੈਂਟੀਮੀਟਰ ਹੈ ਤਾਂ ਉਸ ਦਾ ਖੇਤਰਫਲ ਕੀ ਹੋਵੇਗਾ? ਤਾਂ ਬੇਟਾ ਵਰਗ ਦਾ ਘੇਰਾ ਚੁਰਾਸੀ ਸੈਂਟੀਮੀਟਰ ਹੈ, ਆ ਵਰਗ ਹੈ ਬੇਟਾ ਇੱਕ, ਵਰਗ ਦਾ ਘੇਰਾ ਚੁਰਾਸੀ ਹੈ, ਤਾਂ ਘੇਰੇ ਦਾ ਸੂਤਰ ਕੀ ਹੁੰਦਾ ਹੈ? ਘੇਰਾ ਬਰਾਬਰੇ ਚਾਰ ਗੁਣਾ ਭੁਜਾ। ਠੀਕ ਹੈ, ਤਾਂ ਚੁਰਾਸੀ ਬਰਾਬਰੇ ਚਾਰ ਗੁਣਾ ਭੁਜਾ, ਤਾਂ ਇਹ ਬੇਟਾ ਚਾਰ ਤੇ ਕੱਟੇ ਜਾਣੇ, ਚਾਰ ਨੇ ਇੱਧਰ ਆ ਕੇ ਭਾਗ ਖਾ ਜਾਣਾ, ਤਾਂ ਇੱਥੇ ਇੱਕੀ ਆ ਜਾਣੇ ਆ। ਵਰਗ ਦੀ ਇੱਕ ਭੁਜਾ ਜਿਹੜੀ ਆ ਉਹ ਕਿੰਨੀ ਆ ਗਈ? ਭੁਜਾ ਬਰਾਬਰੇ ਕਿੰਨੀ ਆ ਗਈ? ਇੱਕੀ ਸੈਂਟੀਮੀਟਰ। ਜੇ ਭੁਜਾ ਇੱਕੀ ਸੈਂਟੀਮੀਟਰ ਆ ਗਈ ਤਾਂ ਆ ਗਈ ਤਾਂ ਖੇਤਰਫਲ ਬਰਾਬਰੇ ਭੁਜਾ ਗੁਣਾ ਭੁਜਾ, ਇੱਕੀ ਗੁਣਾ ਇੱਕੀ, ਤਾਂ ਇੱਕੀ ਇੱਕੀ ਕਿੰਨੇ ਹੁੰਦੇ ਆ? ਚਾਰ ਸੌ ਇਕਤਾਲੀ। ਚਾਰ ਸੌ ਇਕਤਾਲੀ ਕੀ ਵਰਗ ਸੈਂਟੀਮੀਟਰ, ਕਿਉਂਕਿ ਖੇਤਰਫਲ ਆ ਜਿਹੜਾ ਵਰਗ ਯੂਨਿਟਾਂ ਦੇ ਵਿੱਚ ਹੁੰਦਾ ਆ। ਤਾਂ ਆਪਾਂ ਦੇਖਦੇ ਹਾਂ ਚਾਰ ਸੌ ਇਕਤਾਲੀ ਕਿੱਥੇ ਦਿੱਤਾ ਹੋਇਆ ਬੇਟਾ। ਆ ਤਿੰਨ ਨੰਬਰ ਤੇ ਚਾਰ ਸੌ ਇਕਤਾਲੀ ਉੱਤਰ ਦਿੱਤਾ ਹੋਇਆ, ਇਸ ਕਰਕੇ ਤੀਜੀ ਆਪਸ਼ਨ ਨੂੰ ਅਸੀਂ as a right option tick ਕਰ ਦਵਾਂਗੇ। ਸੋ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਪੰਜ ਤੇ ਪੱਚੀ ਨੰਬਰ ਸਵਾਲ ਸੀ ਅਸਲ ਦੇ ਵਿੱਚ ਇਹ ਬੇਟਾ, ਤੇ ਆਪਣੀ ਵੀਡੀਓ ਦਾ ਪੰਜਵਾਂ ਸਵਾਲ ਸੀ। ਅਗਲੇ ਸਵਾਲ ਬੇਟਾ ਆਪਾਂ ਅਗਲੀ ਵੀਡੀਓ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।